ਦੇਖੋ, ਗਰਮੀ ਤਾਂ ਚਲੋ ਕੁਦਰਤ ਦਾ ਇੱਕ ਨਿਯਮ ਹੈ ਵੀ ਬਦਲਾਅ ਤਾਂ ਆਉਂਦੇ ਰਹਿੰਦੇ ਤੇ ਹੁਣ ਗਰਮੀ ਪੈ ਰਹੀ ਹੈ, ਪਰ ਗੁਰੂ ਰਾਮਦਾਸ ਦੇ ਚਰਨਾਂ ਦੇ ਵਿੱਚ ਆ ਕੇ ਕੋਈ ਗਰਮੀ ਨਹੀਂ ਲੱਗਦੀ। ਤੁਸੀਂ ਦੇਖੋ ਸੰਗਤਾਂ ਦਾ ਠਾਠਾ ਮਾਰਦਾ ਇਕੱਠ, ਗੁਰੂ ਰਾਮਦਾਸ ਦੇ ਚਰਨਾਂ 'ਚ ਕਿੰਨੀ ਸੰਗਤ ਹੈ, ਕੋਈ ਗਰਮੀ ਦੀ ਪਰਵਾਹ ਨਹੀਂ। ਤੇ
ਕਿਸ ਤਰ੍ਹਾਂ ਦੇ ਇੰਤਜ਼ਾਮ ਹੈ ਜੀ ਹਰਿਮੰਦਰ ਸਾਹਿਬ ਗਰਮੀ ਨੂੰ?
ਇੰਤਜ਼ਾਮ ਤਾਂ ਦੇਖੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਇੱਥੇ ਬਹੁਤ ਵਧੀਆ ਪ੍ਰਬੰਧ ਕਰੇ, ਕੂਲਰ ਵੀ ਲਾਏ ਹੋਏ ਨੇ, ਠੰਡੇ ਠੰਡੇ ਪੱਖੇ ਵੀ, ਜਿਹੜੇ ਬਾਰਿਸ਼ ਵਾਲੇ ਪੱਖੇ ਨੇ ਉਹ ਵੀ ਲਗਾਏ ਹੋਏ ਨੇ। ਇਸ ਗੱਲੋਂ ਸ਼੍ਰੋਮਣੀ ਕਮੇਟੀ ਦਾ ਧੰਨਵਾਦ ਕਰਦੇ ਹਾਂ ਪ੍ਰਧਾਨ ਸਾਹਿਬ ਦਾ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦਾ ਤੇ ਸ਼੍ਰੋਮਣੀ ਕਮੇਟੀ ਸਮੁੱਚੇ ਮੁਲਾਜ਼ਮ ਸਾਹਿਬਾਂ ਦਾ, ਜਿਨ੍ਹਾਂ ਨੇ ਇੰਨੇ ਵਧੀਆ ਪ੍ਰਬੰਧ ਕੀਤੇ। ਅੱਜ ਦੇਖੋ ਮੇਰੀ ਧਰਮ ਪਤਨੀ ਦਾ ਜਨਮ ਦਿਨ ਵੀ ਸੀਗਾ ਤੇ ਗੁਰੂ ਰਾਮਦਾਸ ਜੀ ਕਿਰਪਾ ਨਾਲ ਅਸੀਂ ਇੱਥੇ ਮੱਥਾ ਟੇਕਣ ਨਤਮਸਤਕ ਹੋਣਾ ਹੈ ਗੁਰੂ ਰਾਮਦਾਸ ਦੇ ਚਰਨਾਂ 'ਚ। ਤੇ ਸਗੋਂ ਗਰਮੀ ਦੀ ਪਰਵਾਹ ਨਹੀਂ। ਤੁਸੀਂ ਚਲੋ ਅਸੀਂ ਤਾਂ ਫਿਰ ਵੀ ਗੁਰੂ ਰਾਮਦਾਸ ਚਰਨਾਂ 'ਚ ਆਏ ਹਾਂ। ਤੁਸੀਂ ਫਿਰ ਦੇਖੋ ਸੰਗਤਾਂ ਜਿਹੜੀਆਂ ਹਜੇ ਲਾਈਨਾਂ ਦੇ ਕਤਾਰਾਂ ਦੇ ਵਿੱਚ ਖੜੇ ਨੇ, ਪਰ ਦਰਸ਼ਨਾਂ ਦੀ ਤਾਂਘ ਹੈ ਇੱਕ ਮਨ ਦੇ ਵਿੱਚ, ਪਰ ਫਿਰ ਵੀ ਉਹ ਕਹਿੰਦੇ ਦਰਸ਼ਨ ਕਰਕੇ ਅਸੀਂ ਜਾਣਾ। ਉਹ
ਸਾਹਮਣੇ ਤੇ ਗਰਮੀ।
ਵਾਹਿਗੁਰੂ ਜੀ, amritsar ਵਿੱਚ ਅਗਰ ਦੇਖਿਆ ਜਾਏ ਤਾਂ ਪੰਤਾਲੀ ਤੋਂ ਪੰਜਾਹ ਪੰਜਾਹ ਡਿਗਰੀ ਸੈਲਸੀਅਸ ਜਿਹੜਾ ਟੈਂਪਰੇਚਰ ਹੈ ਇਸ ਵਕਤ ਚੱਲ ਰਿਹਾ ਹੈ, ਲੇਕਿਨ ਅਸੀਂ ਜਦੋਂ ਬਾਹਰੋਂ ਆਉਂਦੇ ਹਾਂ ਇੱਥੇ ਬਹੁਤ ਜ਼ਿਆਦਾ ਇੰਨਾ ਕੁ ਵਧੀਆ ਮਹਿਸੂਸ ਹੁੰਦਾ ਹੈ, ਕਿਉਂਕਿ ਐਸਜੀਪੀਸੀ ਵੱਲੋਂ ਇੰਨੇ ਸੋਹਣੇ ਇੰਤਜ਼ਾਮ ਕੀਤ- ਉਪਰਾਲੇ ਕੀਤੇ ਗਏ ਹਨ। ਪੱਖੇ ਲੱਗੇ ਹੋਏ ਆ, ਜੋ ਪੱਥਰ ਮਾਰਬਲ ਲੱਗਾ ਹੋਇਆ ਹੈ, ਮਾਰਬਲ ਅ, ਲੱਗੇ ਹੋਏ ਹੈ ਔਰ ਅ, ਟਾਟ ਵਿਛੇ ਹੋਏ ਹੈ, ਔਰ ਸਾਨੂੰ ਜੋ ਬਾਹਰ ਟੈਂਪਰੇਚਰ ਮਹਿਸੂਸ ਹੁੰਦਾ ਹੈ, ਉਹ ਇੱਥੇ ਆਣ ਕੇ ਬਿਲਕੁਲ।
ਗਰਮੀ ਭਾਵੇਂ ਬਹੁਤ ਜ਼ਿਆਦਾ ਪੈ ਰਹੀ ਹੈ, ਤੁਹਾਨੂੰ ਪਤਾ ਹੀ ਆ, ਕਿਉਂਕਿ ਸਰਕਾਰਾਂ ਵੱਲੋਂ ਵੀ ਸਮੇਂ-ਸਮੇਂ ਤੇ ਅਲਰਟ ਕੀਤਾ ਜਾਂਦਾ। ਬਾਕੀ ਗਰਮੀ ਦਾ ਕੋਈ ਪ੍ਰਭਾਵ ਜਿਹੜੀ ਸੰਗਤ ਤੇ ਨਹੀਂ ਪਿਆ, ਸੰਗਤ ਸਗੋਂ ਅੱਗੇ ਨੂੰ ਵੀ ਵੱਧ ਚੜ੍ਹ ਕੇ ਆ ਰਹੀ ਆ। ਜਿਹੜੀ ਗੱਲ ਪ੍ਰਬੰਧਾਂ ਦੀ ਕਰਦੇ ਹੋ, ਕਿਉਂਕਿ ਸਾਡਾ ਪਿਛਲਾ ਹੀ ਸਿਸਟਮ ਚੱਲਦਾ ਵਾ, ਜਿੱਦਾਂ ਪਰਕਰਮਾ ਵਾ, ਤੁਹਾਨੂੰ ਪਤਾ ਵਾ ਫਰਸ਼ ਜਿਹੜਾ ਵਾ ਗਰਮੀ ਨਾਲ ਬਹੁਤ ਗਰਮ ਹੋ ਜਾਂਦਾ ਵਾ। ਉਥੇ ਅੱਗੇ ਅਸੀਂ ਦੋ ਲਾਈਨਾਂ ਮੈਟ ਵਿਛਾਉਂਦੇ ਹਾਂ, ਹੁਣ ਚਾਰ ਕਰਤੀਆਂ ਵਾ। ਘੰਟੇ ਡੇਢ ਘੰਟੇ ਪਿੱਛੋਂ ਉਹਨਾਂ ਮੈਟਾਂ ਤੇ ਪਾਣੀ ਪਾਇਆ ਜਾਂਦਾ, ਕਿਉਂਕਿ ਮੈਟ ਜਿਹੜੇ ਆ ਉਹ ਗਰਮ ਨਾ ਹੋਣ। ਬਾਕੀ ਜਿੱਥੇ ਸੰਗਤ ਸੱਚਖੰਡ ਹਰਿਮੰਦਰ ਸਾਹਿਬ ਦੇ ਸਾਹਮਣੇ ਦਰਸ਼ਨ ਕਰਨ ਵਾਸਤੇ ਲਾਈਨਾਂ 'ਚ ਲੱਗਦੀ ਆ, ਉੱਥੇ ਵੱਡੇ ਪੱਧਰ ਤੇ ਜਿਹੜੇ ਆ ਪਾਣੀ ਵਾਲੇ ਪੱਖੇ, ਕੂਲਰ, ਉਹਦੇ ਨਾਲ ਨਾਲ ਇੱਕ ਅਸੀਂ ਪ੍ਰੋਜੈਕਟ ਵੀ ਐਰਕੀ ਕਿਸੇ ਸੰਗਤ ਵੱਲੋਂ ਤਿਆਰ ਕਰਕੇ ਲਵਾਇਆ ਗਿਆ ਵਾ ਕਿ ਉਹ ਬੜੀ ਵਧੀਆ ਕੂਲਿੰਗ ਕਰਦਾ ਵਾ, ਜਿੱਦਾਂ ਫੁਹਾਰਾ ਟਾਈਪ ਉੱਤੋਂ ਪਾਣੀ ਆਉਂਦਾ ਵਾ, ਪਰ ਉਹ ਕੱਪੜੇ ਵੀ ਨਹੀਂ ਗਿੱਲੇ ਕਰਦਾ, ਬਹੁਤ ਸੋਹਣੀ ਉਹ ਜਿਹੜੀ ਕੂਲਿੰਗ ਰੱਖਦਾ। ਇਹਦੇ ਨਾਲ ਨਾਲ ਲੰਮੇ ਸਮੇਂ ਤੋਂ ਹੁਣ ਸਾਡੇ ਸਕੂਲਾਂ ਕਾਲਜ ਜਿਹੜੇ ਆ ਸ਼੍ਰੋਮਣੀ ਕਮੇਟੀ ਦੇ ਆ, ਉਹਨਾਂ ਦੇ ਬੱਚੇ ਆ ਰਹੇ ਆ, ਬੜੀ ਵੱਡੀ ਪੱਧਰ ਤੇ ਉਹ ਵਾਂਸ ਲਾਉਂਦੇ ਆ, ਲਾਈਨਾਂ 'ਚ ਲਵਾਉਂਦੇ ਆ, ਫਿਰ ਸੰਗਤ ਨੂੰ ਬੇਨਤੀ ਕਰਦੇ ਆ ਪਿੱਛੇ ਹੋ ਕੇ ਥੋੜਾ ਚਿਰ ਬੈਠ ਜਾਓ। ਛਬੀਲਾਂ ਤੇ ਕੰਟੀਨਿਊ ਸੱਚਖੰਡ ਹਰਿਮੰਦਰ ਸਾਹਿਬ ਦੇ ਅੰਦਰ ਚਾਰ ਨੇ, ਚਾਰੇ ਕੋਨਾਂ ਦੇ ਚਾਰੇ ਹੀ ਮਿੱਠੇ ਮਿੱਠੀਆਂ ਜਿਹੜੇ ਛਬੀਲਾਂ ਵਾ। ਪਹਿਲਾਂ ਹੁਣੇ ਆ ਜਿਹੜੀ ਬਾਬਾ ਜੀ ਦੀ ਛਬੀਲ ਆ, ਬਾਬਾ ਬੁੱਢਾ ਜੀ ਵਾਲੀ, ਇੱਥੇ ਨਿੰਬੂ ਪਾਣੀ ਚੱਲਣ ਡਿਆ, ਹੁਣ ਜਿਹੜਾ ਵਾ ਮਿੱਠਾ।